ਤੇ ਹੋਣੀ ਨਾ।
ਓ ਭਗਤਾ,
ਓ ਸਰਦਾਰ ਜੀ, ਬੋਲਿਆ ਨਹੀਂ ਕੋਈ।
ਓਏ ਸੁੱਤੇ ਪਏ ਹੋਣਗੇ, ਕੋਈ ਨਾ ਉੱਠ ਖੜਨਗੇ।
ਚਲ ਅੱਗੇ ਹੋ ਕੇ ਹਾਕ ਮਾਰ ਲੈਨੇ ਆ ਅੰਦਰ।
ਓਏ ਹਾਂ ਵੀ ਕਿਹੜਾ?
ਸਤਿ ਸ੍ਰੀ ਅਕਾਲ ਸਰਦਾਰ ਜੀ।
ਸਤਿ ਸ੍ਰੀ ਅਕਾਲ ਤਾਂ ਠੀਕ ਆ, ਤੁਹਾਨੂੰ ਤਾਂ ਨਹੀਂ ਟੇਕ।
ਆਜਾ ਬਾਬਾ ਆਜਾ, ਪੌੜੀ ਤੋੜਿਆ ਸਰਦਾਰ ਚੰਗਾ ਲੱਗਦਾ।
ਜੈ ਹੋ ਭਗਤਾ, ਜੈ ਹੋ।
ਕੀ ਹਾਲ ਨੇ ਤੇਰੇ?
ਹਾਲ ਤਾਂ ਠੀਕ ਨੇ, ਤੁਹਾਨੂੰ ਤਾਂ ਨਹੀਂ ਟੇਕ ਹੈ ਕਿ ਦੂਜੇ।
ਆਏ ਬਾਬਾ, ਇਹ ਇਹ ਪਿੰਡ ਬੜਾ ਖਰਾਬ ਆ ਬਾਬਾ।
ਓਏ ਕੋਈ ਨਾ ਭਗਤਾ, ਗਧਾ ਮੰਗਾਂਗੇ, ਕੀੜਾ ਖਰਾਬ ਆ
ਗਧਾ ਤਾਂ ਮੰਗਾਂਗੇ ਇੱਕ ਦੋ ਵਾਰੀ ਬੜੀ ਮੇਰੇ ਕੁੱਤੇ ਖਾਣੀ ਹੋਈ ਐ ਇੱਥੇ।
ਉਹ ਨਹੀਂ, ਗਰਮੀ ਬੜੀ ਏ ਭਗਤਾ, ਆ ਜਾ ਉੱਥੇ ਬਹਿਨੇ ਦਸ ਮਿੰਟ ਆ ਦੇ ਤੇ ਬੈਠਣ ਬੱਚੇ।
ਆਓ ਬਈ ਸੰਗਤ ਬੈਠੀ ਉੱਥੇ ਲੈਨੇ ਦਾ ਉਹਨਾਂ ਦਾ।
ਜਾ ਵੇਖ ਲੈ ਦਿੰਦਾ ਇਹਨਾਂ ਨੂੰ ਕੀ ਗਿੱਦੜ ਸਿੰਘੀ।
ਗਿੱਦੜ ਸਿੰਗੀ ਲੈ ਲੈਣਗੇ ਤੇ ਦੇ ਦੇਣਗੇ। ਓ ਕਿਵੇਂ ਹੋ ਮੁੰਡਿਓ, ਕਾਇਮ ਹੋਰ ਕੀ ਹਾਲ ਚਾਲ ਹੈ ਤੁਹਾਡੇ?
ਓਏ ਕਿਉਂ ਭਗਤਾ?
ਬਹਿ ਜਾ ਬਾਬਾ।
ਓਏ ਕਿਉਂ ਭਗਤਾ, ਜਾ ਫਾਕ ਦਈਏ, ਕੀੜਾ ਪਾ ਦਈਏ, ਓ ਦਈਏ ਤੈਨੂੰ ਗਿੱਦੜ ਸਿੰਘੀ ਕੋਈ।
ਓ ਬਾਬਾ,
ਇਹ ਤਾਂ ਉਲਝਿਆ ਫਿਰਦਾ।
ਪਾਣੀ ਪੂਣੀ ਪਿਆ ਦੋ ਯਾਰ ਘੁੱਟ ਭਾਈ ਹੈ ਕਿਤੇ। ਬਹਿ ਜਾ ਬਾਬਾ।
ਕਿਉਂ ਬੱਚਾ, ਦਈਏ ਕੋਈ ਗਿੱਦੜ ਸਿੰਘੀ ਤੈਨੂੰ?
ਇਹ ਕਿੱਥੇ ਬਹਿੰਦਾ, ਬੜਾ ਹਰਾਮ ਦਾ।
ਓਏ ਪਤਲੇ ਹੋਣ ਦੀ ਦਵਾ ਦੇ ਦਈਏ ਤੈਨੂੰ ਕੀ? ਪਤਲੇ ਹੋਣ ਦੀ ਦਵਾ, ਬੜਾ ਮੋਟਾ ਹੋਣ ਡਿਆ, ਕੀ ਖਾਣਾ ਹੈ?
ਕੀ ਗਲੀਆਂ ਤਿੰਨ ਖਾਂਦਾ ਤਾਂ ਹੀ ਤੇ ਖੜਦਾ ਨਹੀਂ
ਕਿਤੇ ਗੋਹ ਗਾ ਨਹੀਂ ਖਾਂਦਾ ਕੋਈ?
ਹੈ ਬਾਬਾ।
ਲੱਗਦਾ ਗੋਹ ਗਾ ਖਾਂਦਾ ਮੁ- ਬੱਚਾ ਬੜਾ ਮੋਟਾ, ਇਹਨੂੰ ਦਵਾਈ ਬੜੀ ਹੈ।
ਬੜਾ ਪਲੇ ਦੇਖ, ਝੋਟੇ ਵਰਗਾ ਹੈ, ਸਰੀਰ ਚੰਗਾ ਹੈ।
ਪਤਲੇ ਹੋਣ ਦੀ ਪਤਲੇ ਹੋਣ ਦੀ ਦਵਾਈ ਦੇ ਦਈਏ ਇਹਨੂੰ।
ਦੇ ਦੇ ਪੁੱਛੇ ਨੂੰ ਲੈਣੀ ਹੈ ਦਵਾਈ।
ਕੋਈ ਸ਼ਰਮਾ ਸ਼ਰਮਾ ਦੇ ਦਿੰਦੇ ਅੱਖਾਂ ਵਿੱਚ ਪਾਣ ਨੂੰ। ਕੋਈ ਲੈਣਾ ਬੱਚਾ ਸੁਰਮਾ?
ਤੈਂ ਸਰੀਰ ਭਾਰਾ ਕਰਨਾ ਉਹ ਮੁੰਡਿਆ, ਤੈਂ ਸਰੀਰ ਭਾਰਾ ਕਰਨਾ, ਇਹਨੂੰ ਦੇ ਦਵਾਈ।
ਇਹਨੂੰ ਦਿਆਂਗੇ ਮੱਕੀ ਦੇ ਆਟੇ ਵਿੱਚ ਗੁੰਨ ਕੇ ਖਾਣੀ ਪਊ ਭਾਈ, ਮੱਕੀ ਦੇ ਆਟੇ ਦੇ ਪਰੌਂਠੇ ਪਕਾਣੇ ਪੈਣੇ।
ਹਾਂ, ਕਿਹੜੇ ਨੂੰ ਹੋ ਕੇ ਦੱਸ ਦੇ ਦਵਾਈ ਇਹਨੂੰ।
ਇਹ ਤੜਕੇ ਉੱਠ ਕੇ ਬੱਕਰੀ ਦੇ ਦੁੱਧ ਨਾਲ ਫੇਰ ਆਟੇ ਦੇ ਪਰੌਂਠੇ ਪਕਾ ਕੇ ਖਾਣੇ ਪੈਣਗੇ ਨਾ, ਬੜਾ ਰਾਜੀ ਹੋ ਜਾਏਗਾ ਇਹਦਾ ਮੁੰਡਾ, ਵੇਖੀ ਜਾਈ ਕੁਛ।
ਆਈ ਨਹੀਂ ਹਜੇ। ਤੇਰੇ ਦਾ ਇਲਾਜ ਕਰ, ਲੈ ਲੈ ਦਵਾਈ, ਵਧੀਆ ਦਵਾਈ ਦਿੰਦਾ ਮੇਰਾ ਗੁਰੂ।
ਇਲਾਜ ਕਰ ਦਾਂਗੇ ਭਗਤਾ। ਚੱਲ ਭਗਤਾ, ਫਿਰ ਗਜਾ ਗੁਜਾ ਕਰਨੀ ਆ, ਲੇਟ ਹੋ ਜਾਂਗੇ, ਆਪਾਂ ਵੀ ਜਾਣਾ ਏ।
ਓ ਬਾਬਾ ਚੱਲ ਚੱਲ ਚੱਲ, ਮੈਂ ਉਧਰ ਨੂੰ ਵੀ ਕਾਹਲਾ ਚੱਲ।
ਬੜੀ ਗਰਮੀ ਏ, ਭਗਤਾ ਟਾਈਮ ਨਾਲ ਪਹੁੰਚਾਂਗੇ ਡੇਰੇ ਤੇ।
ਬੰਦੇ ਦਾ ਹਰਾਮੀ ਹੋਣੇ ਆ, ਪਿੰਡ ਦੇ ਕੁੱਤੇ ਵੀ ਹਰਾਮੀ। ਆਇਆ ਬਾਬਾ, ਗਰਮੀ ਬਹੁਤ ਹੈ, ਹਿੰਮਤ ਨਾਲ ਚੱਲੀ। ਤੈਨੂੰ ਕਿਹਾ ਸੀ ਇੰਨੀ ਗਰਮੀ 'ਚ ਰਹਿਣ ਦੇ ਜਾਣ।
ਓਏ ਗਰਮੀ ਗਜਾ ਕਰੇ ਬਿਨਾ ਕਿਹੜਾ ਛੱਡਦਾ ਭਗਤਾ।
ਪਿੰਡ ਵਾਲੇ ਨੂੰ ਬਾੜਾ ਉਧਰ, ਪਿੰਡ ਵਾਲੇ ਨੂੰ।
ਪਿੰਡਾਂ ਲਈ ਚੱਲਾਂਗੇ, ਗਰਮੀ ਬੜੀ ਏ।
ਬੜੀ ਗਰਮੀ।
ਕਰਕੇ ਦੋ ਮਿੰਟ ਗਜਾ ਤਾਂ ਤਾਂ ਚੱਲ ਡੇਰੇ ਤੇ।
ਹਾਂ ਚੱਲਦੇ ਆ। ਹਾਂ ਬਾਬਾ, ਮੇਰਾ ਸਾਹ ਚੜਦਾ ਜਾਂਦਾ ਹੈ।
ਵਗਿਆ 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 ਭਗਤਾ।
ਹੌਲੀ ਤੁਰ ਪਾ, ਨਹੀਂ ਤੇ ਮਾਰ ਲਿਆ ਤੈਂ।
ਓਏ ਕੁਝ ਨਹੀਂ ਹੁੰਦਾ, ਗਜਾ ਕਰਨੀ ਫੇਰ ਹੀ ਸਿੱਖੇਗਾ
ਤੂੰ ਤਾਂ ਮੇਰੀਆਂ ਖੁੱਚਾਂ ਸੀ ਆਤੀਆਂ, ਤੂੰ ਕਹਿੰਦਾ ਗਜਾ ਕਰਨੀ।
ਬੜਾ ਪੈਂਡਾ ਤੈਅ ਕਰਨ ਦਾ ਔਖਾ ਏ, ਬੜਾ ਕੁਝ ਕਰਨਾ ਪੈਂਦਾ, ਧੁਈਆਂ ਤਾਪਣੀਆਂ ਪੈਂਦੀਆਂ ਨੇ, ਸ਼ਕਤ ਪੈਰੇ ਗਦਾ ਮੰਗਣੀ ਪੈਂਦੀ।
ਗਜਾ ਤਾਂ ਮੰਗਣੀ ਪੈਂਦੀ ਆ, ਤੂੰ ਤੇ ਆਇਆ ਹੁੰਦਾ ਜਿਵੇਂ ਤੂੰ ਵੀਹ ਵਾਲੀਆਂ ਵਾਲੀਆਂ। ਓ ਬਾਬਾ, ਸਾਰਾ ਦੁਪਹਿਰਾ ਖਿੱਚੀ ਫਿਰਦਾ, ਬਾਹਰ ਲੱਗੇ ਪਏ ਆ, ਕਿਹਨੇ ਗਜਾ ਪਾਉਣੀ ਆ? ਚੱਲ ਡੇਰੇ ਤੇ ਚੱਲੀਏ।
ਉਹ ਨਹੀਂ ਨਹੀਂ ਭਗਤਾ, ਤੈਨੂੰ ਨਹੀਂ ਪਤਾ, ਹੁਣ ਸਾਰੇ ਸਰਦਾਰ ਖੇਤਾਂ ਵੱਲ ਗਏ ਨੇ ਨਾ, ਸਰਦਾਰ ਖੇਤਾਂ ਵੱਲ ਗਏ ਨੇ ਤੇ ਹੁਣ ਮਾਤਾ ਭੈਣਾਂ ਘਰੇ ਹੋਣਗੀਆਂ, ਉਹ ਖੈਰ ਪਾ ਦੇਣਗੀਆਂ ਆਪਾਂ।
ਚੱਲ ਫਿਰ ਤੇਰੀ ਮਰਜ਼ੀ ਆ, ਦੇ ਲੈਨੇ ਆ ਗੇੜਾ।
ਇਹ ਬੀਬੀਆਂ ਭੈਣਾਂ ਤਰਸ ਕਰ ਲੈਂਦੀਆਂ ਹੁੰਦੀਆਂ ਨੇ ਭਗਤਾਂ।
ਲੈਨਾ ਬਾਬਾ,
ਬਸ ਇੱਕ ਫੇਰੀ ਪਾ ਲਾ ਤੇ ਫਿਰ ਚਲੇ ਜਾਵਾਂਗੇ।
ਚੱਲੇ ਤਾਂ ਜਾਵਾਂਗੇ, ਜਾਣਾ ਤਾਂ ਹੈ ਹੁਣ ਤੈਨੂੰ ਪਤਾ ਹੈ, ਤੇਰਾ ਮੰਗਣਾ ਤਾਂ ਸੁਤਰਿੰਦੀਆਂ ਜਿਹੀਆਂ ਹੁੰਦੀਆਂ ਨੇ ਮਾਵਾਂ ਭੈਣਾਂ, ਚੱਲ ਪਾਈ ਦੇਣਗੀਆਂ।
ਇਹ ਗਰਮੀ ਬੜੀ ਹੈ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਚਾਰ ਚਾਰ ਆਟੇ ਦੀਆਂ ਕੌਲੀਆਂ ਮਿਲ ਗਈਆਂ, ਗੱਲ ਬਣ ਜਾਣੀ ਹੈ।
ਯਾਰ ਦੋ ਕੌਲੀਆਂ ਆਟੇ ਦੀਆਂ ਮਿਲ ਗਈਆਂ ਤੇ ਇੱਕ ਅੱਧੀ ਗੋਹ ਮਾਰ ਲਾਂਗੇ,
ਹਾਂ, ਉਹ ਛਟਾ ਮਾਰ ਗਿਆ।
ਉਹ ਮਾਰ ਲਾਂਗੇ ਤਾਂ ਬੜੀ ਸਾਡੇ ਦਾਲ ਬਣ ਜੇਗੀ ਨਾ।
ਕੱਛੂ ਕੱਛੂ ਪਕੜੀਏ ਬਾਬਾ,
ਓਏ ਕੱਚੀ ਛੱਪੜ ਬੜੇ ਗੰਦੇ, ਇੱਥੇ ਕੱਚੀ ਕਿੱਥੇ ਮਾਰਦਾ, ਇੱਥੇ ਲੋਕਾਂ ਨੇ ਮੱਛੀਆਂ ਛੱਡ ਰੱਖੀਆਂ।
ਉਹਦਾ ਹੱਲ ਕਰ ਕਾਂ ਤੋ ਬੜੇ ਦਿਨ ਹੋ ਗਏ ਮਿਲੀ ਨਹੀਂ।
ਉਹ ਤਾਂ ਆਪਾਂ ਨੂੰ ਲਿਆਉਣੀ ਪਏਗੀ, ਜਾਣਾ ਪਊਗਾ ਟਿੱਬਿਆਂ ਦਹਿੜਾਂ ਦੇ ਵਿੱਚ,
ਹਾਂ
ਇਹਦਾਂ ਦੇ ਵਿੱਚ ਜਾਣਾ ਪਵੇਗਾ ਨਾ।
ਆ ਬਾਬਾ, ਦੇਖਦੇ ਆ ਜੇ ਕੋਈ ਬਣੂਗਾ। ਇਹ ਤਾਂ ਮੈਨੂੰ ਮਾਰਤਾ ਦੁਪਹਿਰਾ ਦੁਪਹਿਰਾ, ਭੁੱਖ ਲੱਗੀ ਪਈ ਆ ਮੈਨੂੰ।
ਓਏ ਬੰਦੇ ਤਾਂ ਭੁੱਖੀ ਵੇਖ ਸਾਡੀ ਵੀ ਭੁੱਖ ਤੋਂ ਗਦਾ ਲੈਂਗੇ, ਦੋ ਰੋਟੀਆਂ ਖਾ ਲਾਂਗੇ।
ਕੁਰਕਰਿਆਂ ਦਾ ਪੈਟਕ ਲੈ ਦੇ, ਤੇਰੇ ਕੋਲੇ ਘਾਟ ਹੈਗਾ ਇਹ ਜੀ। ਉਹ ਮਾਰਤਾ ਬਾਬਾ ਦੁਪਹਿਰਾ ਦੁਪਹਿਰਾ, ਤੂੰ ਬਿਸਕੁਟਾਂ ਦੀ ਡੱਬੀ ਲੈ ਦੇ ਯਾਰ।
ਏ ਬਸ ਭਗਤਾ, ਘਰ ਤੋਂ ਜ਼ਿਆਦਾ ਲੈ ਲਾ, ਆਪਾਂ ਚੱਲੇ ਜਾਵਾਂਗੇ।
ਇਹ ਬੜਾ ਤੰਗ ਕਰਿਆ ਤੈਂ ਮੈਨੂੰ।
ਇਹ ਬੰਗਾ ਸਰਦਾਰਾਂ ਦਾ ਘਰ ਲੱਗਦਾ, ਇੱਥੋਂ ਬੜੀ ਸ਼ਾਇਦ
ਮਾਲ ਕੋਠੀ ਤਾਂ ਬੜੀ ਵੱਡੀ ਬਾਬਾ, ਲੱਗਦਾ ਐ ਲੱਗਦਾ ਇੱਥੋਂ ਝੋਲੀਆਂ ਭਰ ਜਾਣੀ।
ਕਿਆ ਭਗਤਾ ਮਰ ਜਾ, ਖਾ ਮਿਲੇਗੀ ਹੈ।
ਤੇ ਕਿਆ ਦੁਪਹਿਰਾ ਤੂੰ ਕਿਤੇ ਹੋਣੀ ਨਾ।
ਓ ਭਗਤਾ,
ਓ ਸਰਦਾਰ ਜੀ, ਬੋਲਿਆ ਨਹੀਂ ਕੋਈ,
ਉਹ ਸੁੱਤੇ ਪਏ ਹੋਣਗੇ, ਕੋਈ ਨਾ ਉੱਠ ਖੜਨਗੇ।
ਚਲ ਅੱਗੇ ਹੋ ਕੇ ਹਾਕ ਮਾਰ ਲੈਨੇ ਅੰਦਰ।
ਓਏ ਹਾਂ ਵੀ, ਕਿਹੜਾ?
ਸਤਿ ਸ੍ਰੀ ਅਕਾਲ ਸਰਦਾਰ ਜੀ।
ਸਤਿ ਸ੍ਰੀ ਅਕਾਲ ਤਾਂ ਠੀਕ ਆ, ਤੁਹਾਨੂੰ ਤਾਂ ਨਹੀਂ ਟੇਕ।
ਆਜਾ ਬਾਬਾ ਆਜਾ, ਪਾਣੀ ਝੋਲੀਆਂ ਸਰਦਾਰ ਚੰਗਾ ਲੱਗਦਾ।
ਜੈ ਹੋ ਭਗਤਾ, ਜੈ ਹੋ।
ਕੀ ਹਾਲ ਨੇ ਤੇਰੇ?
ਹਾਲ ਤਾਂ ਠੀਕ ਨੇ, ਤੁਹਾਨੂੰ ਤਾਂ ਨਹੀਂ ਟੇਕ ਹੈਗੀ, ਦੂਜੇ ਨੂੰ ਤਾਂ ਟੇਕ ਲੈਣ ਦਿਆ ਕਰੋ।
ਉਹ ਰਾਤ ਕਰਕੇ ਆਏ ਆ, ਐਡੀ ਕੋਠੀ ਏ।
ਟਾਈਮ ਤਾਂ ਦੇਖ ਲਓ ਕਿਹੜਾ ਗਾ, ਆਸਤਾ
ਉਹ ਟਾਈਮ ਕਿਹੜਾ,
ਟਾਈਮ ਟੂਮ ਕੀ
ਟਾਈਮ ਠੀਕ ਆ।
ਇੱਦਾਂ ਮੰਗ ਕੇ ਖਾਣਾ ਭਗਤਾ।
ਦੇਖਣਾ, ਤੂੰ ਕਰਦੇ ਸਾਨੂੰ ਕੋਈ ਸੇਵਾ ਪਾਣੀ।
ਆਦੇ ਦਾਲ ਕੋਈ ਭਾਰੇ ਕਣਕ ਦਾ ਪੀਪਾ।
ਹਾਂ, ਪੀਪਾ ਕਣਕ ਦਾ ਦੇ ਦੇ, ਆਟਾ ਦੇ ਦੇ ਪੰਜ ਕਿਲੋ।
ਕਣਕ ਦਾ ਪੀਪਾ ਉਹੀ ਆਉਂਦਾਗਾ।
ਓਏ ਕੋਈ ਨਾ, ਸਰਦਾਰਾਂ ਦੇ ਕਾਹਦੇ ਘਾਟੇ ਹੁੰਦੇ ਨੇ।
ਕਾਦੇ ਕਾਟੇ ਹੁੰਦੇ ਨੇ ਸਰਦਾਰ।
ਤੂੰ ਗਰਮੀ ਦੇਖ ਲੈ ਕਿੰਨੀ ਪੈਂਦੀ ਹੈਗੀ।
ਮੈਨੂੰ ਲੱਗਦਾ ਬਾਬਾ ਛੜਾ ਰੱਖਿਆ ਲੱਗਦਾ, ਕੰਜਰ ਕੁੱਤੇ ਵਾਂਗੂ ਰਾਖੀ ਕਰ।
ਮੈਨੂੰ ਵੀ ਇੰਜ ਲੱਗਦਾ ਹੈ।
ਮੇਰਾ ਕੀ ਖੜ ਮੇਰਿਆ ਸਾਲਿਆ।
ਇਹ ਬਾਬਾ, ਇਹ ਬਾਬਾ ਮਰ ਬਾਬੇ।
ਹੈ ਆਹ ਸੂਈ ਜੀ ਮੱਝ
ਹੈ ਸੁਣੀ।